ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਜੀ ਸਾਡੇ ਨਾਲ ਅ, ਬਾਬਾ ਗੁਰਦੀਪ ਸਿੰਘ ਜੀ, ਪਿੰਡ ਹਰੀਗੜ੍ਹ, ਜ਼ਿਲ੍ਹਾ ਸੰਗਰੂਰ ਤੋਂ ਆਏ ਨੇ। ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਪਹਿਲਾਂ ਵੀ ਅਸੀਂ ਇਹਨਾਂ ਦੇ ਬਾਰੇ ਆਪ ਸਭ ਸੰਗਤਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਭਈ ਇਹਨਾਂ ਦੇ ਕਹਿਣ ਮੁਤਾਬਕ ਕੋਈ ਅ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਆਇਆ ਸੀਗਾ ਤੇ ਇਹਨਾਂ ਨੂੰ ਸੋਧ ਦਿੱਤਾ ਸੀਗਾ ਤੇ ਉਸ ਮਾਮਲੇ ਦੇ ਵਿੱਚ ਫਿਰ ਜੇਲ੍ਹ ਕੱਟੀ। ਫਿਰ ਕੁਝ ਮੋਹਤਬਰ ਬੰਦਿਆਂ ਨੇ ਵਿੱਚ ਪੈ ਕੇ ਤੇ ਉਸ ਪਰਿਵਾਰ ਦੇ ਨਾਲ ਸਮਝੌਤਾ ਕਰਾਤਾ ਸੀ ਤੇ ਕੁਝ ਸੇਵਾ ਭੇਟਾ ਦੇ ਕੇ, ਤੇ ਉਹ ਸੇਵਾ ਦਾ ਵੀ ਅ, ਸਤਿਗੁਰੂ ਜੀ ਨੇ ਕਿਰਪਾ ਕਰਕੇ ਉਹ ਸੇਵਾ ਸਾਡੇ ਕੋਲੋਂ ਹੀ ਲਈ, ਸਾਡੇ ਰਾਹੀਂ ਹੋਈ ਆ ਤੇ ਹੁਣ ਇਹ ਜ਼ਮਾਨਤ ਦੇ ਉੱਤੇ ਅੱਜ ਕੱਲ੍ਹ ਆ ਗਏ ਨੇ ਬਾਹਰ। ਇਹਨਾਂ ਦਾ ਫੋਨ ਨੰਬਰ ਹੈ ਜੀ ਉਨਾਸੀ ਅੱਠ ਸੌ ਇਕਾਹਠ ਛੱਬੀ ਅੱਠ ਸੌ ਛੱਤੀ। ਦੂਸਰਾ ਨੰਬਰ ਹੈ ਨਾ ਜੀ ਉਨਾਸੀ ਸੱਤ ਸੌ ਬੱਤੀ ਨੜਿਨਵੇਂ ਤਿੰਨ ਸੌ ਬਿਆਸੀ, ਇਹ ਇਹਨਾਂ ਦੇ ਫੋਨ ਨੰਬਰ ਆ। ਤੇ ਹਾਲਾਤ ਇਹ ਨੇ ਵੀ ਸਾਰੀ ਜ਼ਿੰਦਗੀ ਗੁਰੂ ਘਰ ਦੀ ਸੇਵਾ ਕਰਦਿਆਂ ਲੰਘ ਗਈ ਆ। ਕਈ ਵਾਰੀ ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੇ ਤੇ ਬੜਾ ਕੁਝ ਹੋਇਆ ਇਹਨਾਂ ਦੇ ਨਾਲ, ਤੇ ਘਰ ਵੀ ਨਹੀਂ ਬਣਿਆ ਆਪਣਾ। ਹੁਣ ਕਈ ਵਾਰੀ ਕਹਿੰਦੇ ਆ ਵੀ ਕੋਈ ਘਰ ਦਾ ਬੰਦੋਬਸਤ ਕਰੀਏ ਤੇ ਔਖਾ ਵਾ, ਕਿਉਂਕਿ ਕਿਤੇ ਜੇ ਜਗ੍ਹਾ ਹੋਏ ਕਿਸੇ ਵੇਲੇ ਹੁੰਦਾ ਵੀ ਚਲੋ ਥੋੜ੍ਹਾ ਥੋੜ੍ਹਾ ਕਰਕੇ ਫਿਰ ਬੰਦਾ ਹੌਲੀ ਹੌਲੀ ਬਣਾਉਂਦਾ ਰਹਿੰਦਾ। ਜਗ੍ਹਾ ਵੀ ਲੈਣੀ ਪੈਣੀ ਆ ਤੇ ਫਿਰ ਘਰ ਬਣਨਾ। ਚਲੋ ਸਤਿਗੁਰੂ ਕਿਰਪਾ ਕਰਨਗੇ, ਸੰਗਤ ਅੱਗੇ ਕੋਈ ਐਡਾ ਭਾਰ ਵੀ ਨਹੀਂ ਹੁੰਦਾ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਬਣ ਜੇ। ਤੇ ਅ, ਬਾਬਾ ਜੀ, ਸਭ ਤੋਂ ਪਹਿਲਾਂ ਤੇ ਅ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਨਾਂ ਤੇ ਹੀ ਕੋਈ ਆਸਟ੍ਰੇਲੀਆ ਤੋਂ ਕਿਸੇ ਗੁਰਮੁਖ ਪਿਆਰੇ ਪਰਿਵਾਰ ਨੇ ਸੇਵਾ ਭੇਜੀ ਆ, ਨਾਮ ਸਤਿਗੁਰੂ ਜਾਣਦੇ ਉਹਨਾਂ ਦੇ।
ਹਾਂਜੀ, ਠੀਕ ਹੈ ਜੀ।
ਤੇ ਉਹਨਾਂ ਤੇ ਆਖਿਆ ਵੀ ਸਾਡਾ ਨਾਂ ਨਾ ਕਿਤੇ ਉਹਨਾਂ ਨੇ ਸਾਨੂੰ ਦੱਸਿਆ ਤੇ ਨਾ ਅਸੀਂ ਪੁੱਛਿਆ।
ਠੀਕ ਹੈ ਜੀ।
ਉਹਨਾਂ ਨੇ ਆਖਿਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਪੰਦਰਾਂ ਹਜ਼ਾਰ ਰੁਪਏ ਦੀ ਭੇਟਾ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ ਤੇ ਇਹ ਤੁਸੀਂ ਲੈ ਲਓ।
ਅੱਛਾ, ਠੀਕ।
ਤੇ ਹੁਣ ਕੀ ਹਾਲਾਤ ਕੀ ਨੇ ਤੁਹਾਡਾ ਕੇਸ 'ਚ ਜ਼ਮਾਨਤ ਹੋ ਗਈ ਆ?
ਹਾਂਜੀ, ਜ਼ਮਾਨਤ ਹੋ ਗਈ।
ਤੇ ਕੀ ਦੱਸਦੇ ਨੇ ਹੁਣ? ਵੈਸੇ ਤੇ ਸਮਝੌਤਾ ਹੋ ਗਿਆ ਸੀ ਵੀ ਸ਼ਾਇਦ ਤੁਹਾਡਾ ਪੱਕਾ ਛੁਟਕਾਰਾ ਹੋ ਜੇ।
ਹਾਂਜੀ, ਹੁਣ ਅਜੇ ਗਵਾਹੀਆਂ ਕੁਛ ਰਹਿੰਦੀਆਂ ਨੇ, ਉਹ ਹੋ ਗਈਆਂ ਤਾਂ ਉਸ ਤੋਂ ਬਾਅਦ ਬਰੀ ਹੋ ਜਾਵਾਂਗੇ।
ਅੱਛਾ, ਤੇ ਚਲੋ ਸਤਿਗੁਰੂ ਕਿਰਪਾ ਕਰਨਗੇ।
ਹਾਂਜੀ।
ਤੇ ਇੱਕ ਮ- ਤੁਹਾਡੀ ਚਿੰਤਾ ਹੈ ਕਿ ਤੁਸੀਂ ਆਪਣੀ ਪੋਤਰੀ ਆਪ ਹੀ ਪਾਲੀ ਆ, ਕਿਉਂਕਿ ਉਹ ਬੇਟਾ ਤੁਹਾਡਾ ਤੇ ਨੂੰਹ ਰਾਣੀ ਤੇ ਚਲੋ ਚਲ ਗਈ ਆ, ਆਪੋ ਚ ਕੋ ਹੋ ਗਿਆ ਉਹਨਾਂ ਦਾ, ਉਹਨੇ ਨਵੇਂ ਸਿਰਿਓਂ ਵਿਆਹ ਕਰਾ ਕੇ ਅਲੱਗ ਰਹਿ ਰਿਹਾ।
ਹਾਂਜੀ। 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 ਹਾਂਜੀ।
ਉਹ ਵੀ ਕਿਰਾਏ ਕਰੂਏ ਤੇ ਆ ਕਿ ਆਪਣੇ ਘਰ 'ਚ ਕਿਤੇ ਰਹਿੰਦਾ?
ਉਹ ਕਰਾਈ ਤੀ, ਉਸ ਤੋਂ ਬਾਅਦ ਫਿਰ ਕਰਾਈ ਤੀ ਹੋ ਗਈ ਉਸ ਤੋਂ ਬਾਅਦ।
ਅੱਛਾ, ਘਰ ਆਪਣਾ ਸ਼ੁਰੂ ਤੋਂ ਹੈ ਹੀ ਨਹੀਂ ਸੀ ਕਿ ਜਾਂ ਕਿਤੇ?
ਹੈ ਹੈਗਾ ਸੀਗਾ, ਉਹ ਲੱਗ ਗਿਆ ਜੀ, ਮਤਲਬ ਇਸੇ ਚੱਕਰ 'ਚ ਹੀ ਲੱਗ ਗਿਆ।
ਅੱਛਾ, ਵੇ ਵਿਕ ਗਿਆ ਸੀ ਘਰ ਉਹ।
ਹਾਂਜੀ। ਹਾਂਜੀ, ਤੁਹਾਡੇ ਤੁਹਾਡੇ ਨਾਲ ਦਾ ਸੰਬੰਧ ਦੋ ਢਾਈ ਸਾਲ ਬਾਅਦ ਹੋਏ ਨੇ, ਉਹ ਵੀ ਸਰਪੰਚ ਮਿਲਣ ਕਰਕੇ ਲਾਲ ਵਾਲਾ, ਤਾਂ ਕਰਕੇ, ਕਿਉਂਕਿ ਉਹ ਆਪਾਂ ਨੂੰ ਪਹਿਲਾਂ ਹੀ ਕੌਲਛੜੀ ਵੇਲੇ ਦੇ ਜਾਣਦੇ ਸੀਗੇ।
ਹਾਂਜੀ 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 ਠੀਕ ਹੈ।
ਉਹ ਵੈਸੇ ਮੈਂ ਪਹਿਲਾਂ ਤੋਂ ਜਵਾਨੀ ਚੁਰਾਸੀ ਤੋਂ ਬਾਅਦ ਕੌਲਛੜੀ ਗੁਰਦੁਆਰਾ ਸਾਹਿਬ ਹੈ ਜਿਹੜਾ ਸੀਟਾਂ ਵਾਲੇ ਕੋਲੇ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਉਦੋਂ ਵੀ ਮੇਰੇ 'ਤੇ ਪੁਲਿਸ ਨੇ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ।
ਹਾਂਜੀ। ਅੱਛਾ।
ਉਹਦੇ ਕਰਕੇ ਥਾਣੇਦਾਰ ਸਣੇ ਜੁੱਤੀਆਂ ਜਾ ਵੜਿਆ।
ਅੱਛਾ।
ਅਖੰਡ ਪਾਠ ਪ੍ਰਕਾਸ਼ ਸੀਗਾ।
ਓਕੇ।
ਫਿਰ ਇਹ ਕਰਕੇ ਫਿਰ ਮੈਨੂੰ ਉਹਨੂੰ ਸੋਧਣਾ ਪਿਆ।
ਥਾਣੇਦਾਰੀ ਸੋਧਤਾ।
ਹਾਂਜੀ, ਉਹ ਬਚ ਗਿਆ ਵੈਸੇ, ਕਿਰਪਾਨ ਨਾਲ ਹੀ ਸੱਟ ਲਿਆ ਮੈਂ ਦਰਬਾਰ ਸਾਹਿਬ ਜੀ।
ਅੱਛਾ।
ਅਤੇ ਫਿਰ ਇਹਨਾਂ ਨੇ ਮੇਰੇ 'ਤੇ ਤਿੰਨ ਵਾਰ ਐਨ ਐਸ ਏ ਲਾਈ ਜੀ।
ਅੱਛਾ।
ਫਿਰ ਤਾਂ ਇਹ ਮਹਾਰਾਜ ਦੀ ਕਿਰਪਾ, ਤਿੰਨ ਵਾਰੇ ਲਾਈ, ਤਿੰਨ ਵਾਰੇ ਟੁੱਟ ਜਾ ਕਰੇ।
ਠੀਕ ਹੈ।
ਫਿਰ ਇਹਨਾਂ ਨੇ ਕੁਝ ਸਿੰਘਾਂ ਨੇ, ਆਪਣੇ ਪ੍ਰੋਫੈਸਰ ਸੁਖਜਿੰਦਰ ਸਿੰਘ ਸੁਨਾਮ ਹੋਰ ਹੋ ਗਏ ਸਿੰਘਾਂ ਨੇ, ਕੁਛ ਸੰਘੇੜੇ ਦੇ ਸਿੰਘ, ਕੋਈ ਠੀਕਰੀ ਵਾਲੇ ਦੇ ਸਿੰਘ, ਇਹਨਾਂ ਨੇ ਇਕੱਠੇ ਹੋ ਕੇ ਫਿਰ ਮੇਰੀਆਂ ਜ਼ਮਾਨਤਾਂ ਕਰਾਈਆਂ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ।
ਫਿਰ ਮੈਂ ਬਰੀ ਹੋ ਗਿਆ ਸੀਗਾ ਜੀ। ਉਦੋਂ ਲਾਏ ਤੇ ਚਾਰ ਸਾਲ, ਅਤੇ ਹੁਣ ਤਿੰਨ ਸਾਲ ਹੋਣ ਲਾਏ ਨੇ।
ਓਕੇ ਓਕੇ ਠੀਕ ਹੈ।
ਹਾਂਜੀ, ਬੁਢੇਪੇ 'ਚ ਐਂ ਹੋ ਗਿਆ ਵੀ ਜੇ ਹੁਣ ਆਪਾਂ ਇਹਨਾਂ ਨੂੰ ਬਖਸ਼ਿਆ ਤਾਂ ਨਰਕਾਂ ਨੂੰ ਜਾਵਾਂਗੇ, ਵੀ ਇਹ ਤੋਂ ਤਾਂ ਜੇਲ੍ਹ ਕੱਟਣੀ ਚੰਗੀ ਹੈ।
ਠੀਕ ਹੈ ਜੀ।
ਹਾਂਜੀ, ਅਤੇ ਚੁਰਾਸੀ ਲੱਖ ਜੂਨ ਤੋਂ ਬਚਣ ਦੀ ਖਾਤਰ ਫਿਰ ਇਹ ਕੰਮ ਕਰਨਾ ਪਿਆ।
ਠੀਕ ਹੈ। ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ
ਤੇ ਸਾਧ ਸੰਗਤ ਜੀ, ਇੱਕ ਵੱਡੀ ਚਿੰਤਾ ਇਹਨਾਂ ਦੀ ਵੀ ਇੱਕ ਤੇ ਇਹਨਾਂ ਦੀ ਜਵਾਨ ਪੋਤਰੀ ਲਗਭਗ ਉਹਦੀ ਸਤਾਰਾਂ ਅਠਾਰਾਂ ਸਾਲ ਏਜ ਆ, ਤੇ ਇਹਨਾਂ ਦੇ ਮਨ 'ਚ ਆ ਵੀ ਸਾਡੀ ਦੋਨਾਂ ਜੀਆਂ ਦੀ ਹੁਣ ਬਿਰਧ ਅਵਸਥਾ ਵਾ ਤੇ ਬੇਟੀ ਦਾ ਆਨੰਦ ਕਾਰਜ ਕਰ ਦਈਏ। ਤੇ ਅਜੇ ਅਠਾਰਾਂ ਸਾਲ ਦੀ ਬੇਟੀ ਹੋਈ ਨਹੀਂ, ਪਰ ਇਹਨਾਂ ਨੂੰ ਇਹ ਆ ਵੀ ਚਲੋ ਮੰਗਣੀ ਕਰ ਦਈਏ, ਅਠਾਰਾਂ ਸਾਲ ਤੋਂ ਬਾਅਦ ਵਿਆਹ ਕਰ ਦਿਆਂਗੇ। ਤੇ ਕੋਸ਼ਿਸ਼ ਇਹਨਾਂ ਦੀ ਇਹ ਆ ਵੀ ਕੋਈ ਚੰਗਾ ਗੁਰਮੁਖ ਪਰਿਵਾਰ ਮਿਲ ਜੇ ਕੋਈ ਤੇ ਵਧੀਆ।
ਹਾਂ, ਜੱਟ ਪਰਿਵਾਰ ਤੋਂ।
ਬੇਟੀ ਪੜ੍ਹੀ ਕਿੰਨੇ ਆਖਿਆ, ਪਲੱਸ ਟੂ ਕਰ ਗਈ,
ਇਹ ਅੰਕ ਗਿਆਰ੍ਹਵੀਂ ਕਰ ਰਹੀ ਹੈ ਜੀ।
ਅੱਜ ਪਲੱਸ ਵਨ 'ਚ ਆ ਜੇ।
ਹਾਂਜੀ
ਤੇ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਕਾਹਲੀ ਨਾ ਕਰਿਓ, ਜੇ ਬੱਚੀ ਨੂੰ ਪੜ੍ਹਨ ਦਿਓ, ਉਹਦੀ ਪੜ੍ਹਾਈ ਦੇ ਲਈ ਚਲੋ ਥੋੜ੍ਹਾ ਬਹੁਤਾ ਆਸਰਾ।
ਹਾਂਜੀ। ਉਹ ਇੰਨਾ ਵੀ ਚਲੋ ਜੇ ਆਪਣਾ ਮੰਗਣੀ ਹੋ ਜੇ ਅਤੇ ਚਲੋ ਉਹ 'ਚ ਫਿਰ ਭਰੋਸਾ ਜਿਹਾ ਹੋ ਜਾਂਦਾ, ਮੈਨੂੰ ਵੀ ਭਰੋਸਾ ਹੁੰਦਾ, ਬੁੜੇ ਬੰਦੇ ਆ, ਕੀ ਪਤਾ ਕਦੋਂ ਕੀ ਹੋ ਜਾਏ, ਹੈ ਨਾ।
ਅੱਛਾ। ਹਾਂਜੀ ਹਾਂਜੀ।
ਵੀ ਚੱਲ ਇੰਨਾ ਕੁ ਹੈਗਾ ਵੀ ਆਪਣੇ ਹੁੰਦੇ ਮੰਗਣੀ ਹੋ ਜੇ, ਚੱਲ ਆਪਣਾ ਬੇਫਿਕਰ ਹੋ ਜਾਂਗੇ।
ਠੀਕ ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਵੀ ਤੁਹਾਡੇ 'ਤੇ ਵਿਸ਼ਵਾਸ ਕਰਕੇ ਤੁਹਾਨੂੰ ਕਹਿ ਰਹੇ ਹਾਂ ਵੀ ਤੁਸੀਂ ਖਾਲਸਾ ਖਾਲਸਾ ਪੰਥ ਦੇ ਬੰਦੇ ਹੋ।
ਹਾਂ, ਗੱਲ ਤੁਹਾਡੀ ਠੀਕ ਆ ਵੀ ਤੁਹਾਡਾ ਧੰਨਵਾਦ ਆ ਬਾਬਾ ਜੀ ਕਿ ਤੁਸੀਂ ਸਾਡੇ 'ਤੇ ਵਿਸ਼ਵਾਸ ਕਰਦੇ ਹੋ।
ਹਾਂਜੀ
ਪਰ ਸੱਚ ਗੱਲ ਇਹ ਆ ਵੀ ਜਦੋਂ ਰਿਸ਼ਤਿਆਂ ਦੇ ਮਾਮਲੇ ਦੇ ਵਿੱਚ ਨਾ ਬੜੇ ਫੋਨ ਆਉਂਦੇ ਆ ਵਰਲਡ ਵਾਈਡ ਹੀ, ਤੇ ਕਈ ਵਾਰੀ ਮੈਂ ਇਸ ਜ਼ਿੰਮੇਵਾਰੀ 'ਚ ਪੈਂਦਾ ਨਹੀਂ ਵੀ ਪਤਾ ਨਹੀਂ ਅਗਲੇ ਪਾਸਿਓਂ ਪਰਿਵਾਰ ਕਿਸ ਤਰ੍ਹਾਂ ਦਾ ਮਿਲ ਜੇ, ਜਾਂ ਕਈ ਵਾਰੀ ਮੌਕੇ 'ਤੇ ਤੇ ਚੰਗੇ ਭਲੇ ਹੁੰਦੇ ਆ, ਕੋਈ ਬਾਅਦ 'ਚ ਕੋਈ ਗਲਤ ਸੰਗਤ 'ਚ ਪੈ ਕੇ ਕੋਈ ਗੱਲ ਇਸ ਤਰ੍ਹਾਂ ਦੀ ਹੋ ਜੇ, ਫਿਰ ਵੀ ਮੁਸ਼ਕਲ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਅਤੇ ਤੁਸੀਂ ਬੜਾ ਕੁਰਬਾਨੀ ਵਾਲਾ ਪਰਿਵਾਰ ਹੋ, ਬੜਾ ਤੁਸੀਂ ਗੁਰੂ ਘਰ ਦੀ ਸੇਵਾ ਕੀਤੀ ਆ ਅਤੇ ਤਸ਼ੱਦਦ ਸਹੇ ਨੇ, ਜੇਲ੍ਹਾਂ ਕੱਟੀਆਂ।
ਹਾਂਜੀ,
ਫਿਰ ਵੀ ਚਲੋ ਸਤਿਗੁਰੂ ਕਿਰਪਾ ਕਰਨਗੇ, ਜਦੋਂ ਵੀ ਕਿਤੇ ਕੋਈ ਚੰਗਾ ਜੋੜ ਮੇਲ ਬਣਿਆ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ।
ਠੀਕ ਹੈ ਜੀ।
ਅਤੇ ਇੱਕ ਬੇਨਤੀ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਕਰੂੰਗਾ ਵੀ ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਸੰਗਰੂਰ ਕਿਤੇ ਵੀ ਜੇ ਕੋਈ ਐਨ ਆਰ ਆਈ ਭੈਣ ਭਰਾ, ਕਈ ਵਾਰੀ ਕੋਠੀਆਂ ਖਾਲੀ ਪਈਆਂ ਨੇ ਅਤੇ ਪਰਿਵਾਰ ਇਸ ਤਰ੍ਹਾਂ ਦੀ ਹਾਲਾਤ ਹੁਣੇ ਮਾਤਾ ਜੀ ਦੱਸ ਰਹੇ ਸੀਗੇ ਕਿ ਕਦੀ ਕਿਤੇ ਕਦੀ ਕਿਤੇ ਵਾਲਾ ਚੱਲ ਰਿਹਾ, ਕੋਈ ਪੱਕਾ ਅੱਡਾ ਟਿਕਾਣਾ ਹੈ ਹੀ ਨਹੀਂ। ਅਤੇ ਜੇ ਕਿਸੇ ਦੇ ਕੋਲ ਇਸ ਤਰ੍ਹਾਂ ਦਾ ਕੋਈ ਟਿਕਾਣਾ ਹੋਵੇ ਅਤੇ ਨਾਲੇ ਤਾਂ ਤੁਹਾਡੇ ਘਰ ਦੀ ਸਾਂਭ ਸੰਭਾਲ ਹੁੰਦੀ ਰਹੇਗੀ, ਨਾਲੇ ਇਹ ਇੱਕ ਟਿਕੇ 'ਤੇ ਟਿਕ ਕੇ ਬੈਠ ਜਾਣਗੇ। ਅਤੇ ਮੁੜ ਕੇ ਜਦੋਂ ਸਤਿਗੁਰੂ ਜੀ ਨੇ ਕਿਤੇ ਕਿਰਪਾ ਕਰਤੀ, ਕੋਈ ਐਨ ਆਰ ਆਈ ਭੈਣ ਭਰਾਵਾਂ ਦਾ ਸਾਥ ਮਿਲਿਆ, ਸੰਗਤ ਦਾ ਸਾਥ ਮਿਲਿਆ, ਅਤੇ ਸ਼ਾਇਦ ਇਹਨਾਂ ਨੂੰ ਛੋਟਾ ਜਿਹਾ ਕੋਈ ਪੋਰਸ਼ਨ ਬਣਿਆ ਬੱਤਰਿਆ ਲੈ ਦਈਏ ਜਾਂ ਕਿਤੇ ਥੋੜ੍ਹਾ ਜਿਹੀ ਜਗ੍ਹਾ ਲੈ ਕੇ ਬਣਾ ਦਿਆਂਗੇ। ਜ਼ਰੂਰ ਅਰਦਾਸ ਬੇਨਤੀ ਕਰਿਓ ਜੀ। ਅਤੇ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਚਿੰਤਾ ਨਾ ਕਰੋ ਅਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰੋ, ਤੁਸੀਂ ਆਪੇ ਕਿਤੇ ਨਾ ਕਿਤੇ ਬਣਾਉਣਗੇ ਛੱਤ ਆਪਣੀ ਉਹ।
ਹਾਂਜੀ, ਕਰੋ ਕਰੋ। ਠੀਕ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅਤੇ
ਬਾਕੀ ਨੰਬਰ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਆ ਤੇ ਜਰੂਰ ਕੰਟੈਕਟ ਕਰਿਓ ਸਿੱਧਾ ਫੋਨ ਕਰਕੇ ਬਾਪੂ ਜੀ ਨਾਲ। ਕੋਈ ਗੱਲ ਕਰਨੀ ਚਾਹੁੰਦੇ ਹੋ?
ਅਤੇ ਬਸ ਇਹੀ ਬੇਨਤੀ ਕਰਦੇ ਹਾਂ। ਵੈਸੇ ਮੈਨੂੰ ਜ਼ਿਆਦਾ ਬਾਹਰ ਅੰਦਰ ਜਿੰਨੀ ਵੀ ਸੰਗਤ ਹੈ, ਕੌਲਛੜੀ ਬਾਬਾ ਕਹਿ ਕੇ ਜਾਣਦੇ ਆ, ਕੌਲਛੜੀ ਬਾਬਾ ਕਰਕੇ, ਕਿਉਂਕਿ ਪਚਾਸੀ ਛਿਆਸੀ 'ਚ, ਹਾਂਜੀ, ਉਦੋਂ ਕਰਕੇ।
ਕਾਲਸੜੀ ਬਾਬਾ, ਠੀਕ ਆ। ਉਹ ਕਾਂਡ ਜਿਹਾ ਬਾਬਾ ਮਸ਼ਹੂਰ ਹੋ ਗਿਆ ਸੀ ਉਦੋਂ। ਠੀਕ ਆ,
ਅਤੇ ਉਹ ਅਤੇ ਹੁਣ ਬੁਢੇਪੇ ਜਾ ਕੇ ਫਿਰ ਮਹਾਰਾਜ ਨੇ ਡਿਊਟੀ ਲਾ ਤੀ, ਕਰਨੀ ਪਈ।
ਠੀਕ ਠੀਕ ਹੈ ਜੀ।
ਹਾਂਜੀ।
ਚਲੋ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਅਤੇ ਹੁਣ ਇਹੀ ਹੈ ਵੀ ਬੱਚਿਆਂ ਦਾ ਇਹਨਾਂ ਦਾ ਔਖਾ ਹੋ ਰਿਹਾ ਵੀ ਇਹਨਾਂ ਦਾ ਘਰ ਤੋਂ ਔਖਾ ਹੋ ਰਿਹਾ।
ਹਾਂ, ਮੈਂ ਸਮਝਣਾ ਤੁਹਾਡੀ ਚਿੰਤਾ ਨੂੰ ਮੈਂ ਭਲੀ ਭਾਂਤ ਮੈਨੂੰ ਅੰਦਾਜ਼ਾ, ਸਤਿਗੁਰੂ ਕਿਰਪਾ ਕਰਨਗੇ, ਚਿੰਤਾ ਨਹੀਂ ਕਰਨੀ, ਸਤਿਗੁਰੂ ਕਿਰਪਾ ਕਰਨਗੇ, ਕੋਈ ਨਾ ਕੋਈ ਉਹ ਆਪਣੇ ਆਪ ਕੋਈ ਨਾ ਕੋਈ ਰਾਹ ਬਣਾ ਦਿੰਦੇ ਨੇ ਸਤਿਗੁਰੂ
ਹਾਂਜੀ ਹਾਂਜੀ। ਬਾਕੀ ਬਾਹਰਲਿਆਂ ਨੂੰ, ਐਨ ਆਰ ਆਈਆਂ ਨੂੰ, ਉਹਨਾਂ ਨੂੰ ਬੇਨਤੀ ਵੀ ਕਰੋ ਜ਼ਰੂਰ।
ਜੀ। ਐਨ ਆਰ ਆਈਆਂ ਨੂੰ ਹੀ ਕਰ ਰਹੇ ਹਾਂ ਜੀ, ਇਹ ਸੰਗਤ ਇਹ ਸਾਰੀ ਵਰਲਡ ਵਾਈਡ ਹੀ ਜਾ ਰਹੀ ਆ ਤੁਹਾਡੀ ਗੱਲਬਾਤ, ਤੇ ਕੋਈ ਨਹੀਂ ਕੋਈ ਨਾ ਕੋਈ ਭੈਣ ਭਰਾ ਜ਼ਰੂਰ ਜਿਹੜਾ ਵਾ ਅੱਗੇ ਆਊਗਾ ਤੇ ਤੁਹਾਡੇ ਘਰ ਦਾ ਕੁਛ ਨਾ ਕੁਛ ਕਰਾਂਗੇ।
ਹਾਂਜੀ, ਅੱਛਾ, ਠੀਕ ਹੈ, ਠੀਕ ਹੈ, ਹਾਂਜੀ। ਉਹ ਹਾਂਜੀ ਹਾਂਜੀ। ਇਹ ਬਾਹਰਲੇ ਕਈ ਬੰਦੇ ਮਤਲਬ ਬਹੁਤ ਮੈਨੂੰ ਕੌਲਛੜੀ ਸੰਤ ਕਰਕੇ ਜਾਣਦੇ ਆ, ਅਤੇ ਵੈਸੇ ਕਈਆਂ ਨੂੰ ਤਾਂ ਹੋਣਾ ਵੀ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੈਂਜੀ। ਅਤੇ ਇਸ ਕਰਕੇ
ਹਾਂਜੀ, ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਜਲਦੀ ਤੁਹਾਡਾ ਕੋਈ ਨਾ ਕੋਈ ਪੱਕਾ ਟਿਕਾਣਾ ਬਣਾਉਂਦੇ ਆ।
ਹਾਂ ਹਾਂ, ਘਰ ਦਾ ਕਰੋ ਕਿਰਪਾ ਤੁਸੀਂ, ਇਹੀ ਖਾਲਸਾ ਪੰਥ ਨੂੰ ਬੇਨਤੀ ਹੈ ਵੀ ਘਰ ਦਾ ਜ਼ਰੂਰ ਕਿਰਪਾ ਕਰੋ।
ਠੀਕ, ਹਾਂਜੀ
ਹਾਂਜੀ।
ਹਾਂ, ਜ਼ਰੂਰ ਕਰਨਗੇ ਜੀ ਸਤਿਗੁਰੂ। ਬਹੁਤ ਮਿਹਰਬਾਨੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke ਸ਼ਹੀਦ ਪਰਿਵਾਰਾਂ ਦਾ ਤੇ ਐਨ ਆਰ ਆਈ ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਦਫ਼ਤਰ ਵਿਖੇ ਦੋ ਪਰਿਵਾਰ ਸਾਡੇ ਕੋਲ ਪਹੁੰਚੇ ਨੇ। ਇੱਕ ਨੇ ਇਹ ਸਰਦਾਰ ਹਰਦਿਆਲ ਸਿੰਘ ਜੀ, ਭਾਈ ਹਰਦਿਆਲ ਸਿੰਘ ਜੀ, ਪਿੰਡ ਜੱਲੇਵਾਲ, ਜ਼ਿਲ੍ਹਾ ਤਰਨਤਾਰਨ, ਜਿਹੜੇ ਕਿ ਬੰਦੀ ਸਿੰਘ ਰਹੇ ਨੇ, ਸਤਾਈ ਸਾਲ ਜੇਲ੍ਹ ਕੱਟੀ ਆ। ਸ਼ਹੀਦ ਜਥੇਦਾਰ ਗੁਰਬਚਨ ਸਿੰਘ ਮਾਨੋਚਾਹਲ ਦੇ ਇੱਕ ਕਰੀਬੀ ਸਾਥੀ ਰਹੇ ਨੇ ਤੇ ਬਹੁਤ ਜ਼ਿਆਦਾ ਤਸ਼ੱਦਦ ਸਹੇ, ਜੇਲ੍ਹਾਂ ਕੱਟੀਆਂ। ਤੇ ਹੁਣ ਗੱਲ ਇਹ ਆ ਵੀ ਬਾਈ ਫਰਵਰੀ ਨੂੰ ਬੇਟੀ ਦਾ ਆਨੰਦ ਕਾਰਜ ਆ, ਤੇ ਜਿਨ੍ਹਾਂ ਨੇ ਸਤਾਈ ਸਤਾਈ ਸਾਲ ਜੇਲ੍ਹਾਂ ਕੱਟੀਆਂ ਹੋਣ, ਤਸ਼ੱਦਦ ਸਹੇ ਹੋਣ, ਫਿਰ ਉਹਨਾਂ ਦੇ ਕੋਈ ਬਿਜ਼ਨਸ ਕਾਰੋਬਾਰ ਤੇ ਸੈੱਟ ਨਹੀਂ ਹੁੰਦੇ। ਸੰਗਤ ਦੇ ਸਹਿਯੋਗ ਨਾਲ ਪਹਿਲਾਂ ਵੀ ਜਦੋਂ ਛੁੱਟੀ ਆਉਣਾ ਭਾਈ ਹਰਦਿਆਲ ਸਿੰਘ ਹੋਣਾ ਨੇ, ਤੇ ਉਦੋਂ ਵੀ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਇਹਨਾਂ ਨੂੰ ਕੁਛ ਨਾ ਕੁਛ ਤਿਲ ਫੁੱਲ ਭੇਟਾ ਦੇ ਦੇਣੀ ਵੀ ਚਲੋ ਆਪਣਾ ਟਾਈਮ ਪਾਸ ਕਰ ਲੈਣ। ਤੇ ਲੰਬੇ ਸਮੇਂ ਤੋਂ ਸਾਨੂੰ ਇਹਨਾਂ ਪਰਿਵਾਰਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਤੇ ਅੱਜ ਅੱਜ ਹੀ ਮੇਰੇ ਕੋਲ ਇੱਕ ਸੇਵਾ ਆਈ ਹੈ ਜੀ ਵਿਦੇਸ਼ ਚੋਂ, ਆਸਟ੍ਰੇਲੀਆ ਤੋਂ, ਤੇ ਉਣੰਜਾ ਹਜ਼ਾਰ ਇੱਕ ਸੌ ਸੱਤਰ ਰੁਪਈਏ ਸਾਨੂੰ ਮਿਲੇ ਆ। ਤੇ ਮੈਂ ਪੁੱਛਿਆ ਜੀ ਕਿਸ ਨਾਮ ਦੇ ਉੱਤੇ ਸੇਵਾ? ਕਹਿੰਦੇ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਨਾਂ ਤੇ, ਦਸਵੰਧ ਗੁਰੂ ਦੇ ਨਾਂ ਦਾ ਕੱਢੀ ਦਾ ਤੇ ਉਹਨਾਂ ਦੇ ਨਾਂ ਦਾ ਸਾਡਾ ਕੋਈ ਜ਼ਿਕਰ ਨਹੀਂ ਹੋਣਾ ਚਾਹੀਦਾ। ਨਾਮ ਸਤਿਗੁਰੂ ਸੱਚੇ ਪਾਤਸ਼ਾਹ ਜਾਣਦੇ ਆ। ਤੇ ਸੱਚਮੁੱਚ ਗਿਆਰਾਂ ਸਾਲ ਦੇ ਕਰੀਬ ਸੇਵਾ ਕਰਦਿਆਂ ਹੋ ਗਿਆ, ਤੇ ਇਹ ਸੇਵਾ ਜਿਹੜੀ ਹੈ ਨਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਕਿਰਪਾ ਦੇ ਨਾਲ ਇਹ ਚੱਲ ਰਹੀ ਆ। ਕਿਉਂਕਿ ਤੁਹਾਨੂੰ ਪਤਾ ਪੰਜ ਸਾਲ ਪ੍ਰੋਗਰਾਮ ਚਲਾਉਣੇ ਸਰਕਾਰਾਂ ਲਈ ਵੱਡੀ ਮੁਸ਼ਕਲ ਬਣ ਜਾਂਦੇ ਕਈ ਵਾਰੀ।
ਤੇ ਪਿਛਲੇ ਗਿਆਰਾਂ ਸਾਲ ਤੋਂ ਨਿਰੰਤਰ ਐਨ ਆਰ ਆਈ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜੀ ਆ ਇਹ ਸੇਵਾ ਚੱਲ ਰਹੀ ਆ ਸ਼ਹੀਦ ਪਰਿਵਾਰਾਂ ਲਈ, ਬੰਦੀ ਸਿੰਘਾਂ ਦੇ ਲਈ, ਹੋਰ ਵੀ ਆਮ ਲੋੜਵੰਦ ਗੁਰਸਿੱਖ ਪਰਿਵਾਰ ਸਾਡੇ ਕੋਲ ਪਹੁੰਚ ਜਾਂਦੇ ਆ, ਉਹਨਾਂ ਦੀ ਵੀ ਕਰੀਦੀ ਆ। ਤੇ ਭਾਈ ਹਰਦਿਆਲ ਸਿੰਘ ਜੀ, ਨਾਮ ਤੇ ਸਤਿਗੁਰੂ ਜਾਣਦੇ ਜੇ, ਇਹ ਪੰਦਰਾਂ ਹਜ਼ਾਰ ਦਾ ਛੋਟਾ ਜਿਹਾ ਸ਼ਗਨ ਆ ਬੇਟੀ ਦੇ ਆਨੰਦ ਕਾਰਜ ਲਈ ਤੇ ਸ਼ੁਰੂਆਤ ਅਸੀਂ ਕਰ ਦਿੱਤੀ ਆ। ਤੇ ਨੰਬਰ ਸਾਧ ਸੰਗਤ ਜੀ ਇਹਨਾਂ ਦਾ ਤਿਰਾਸੀ ਛੇ ਸੌ ਅਠਾਸੀ ਇੱਕ ਇਕਿਆਸੀ।
ਤਿਰਾਸੀ ਸੌ ਪੂਰਾ, ਤਿਰਾਸੀ ਛੇ ਸੌ ਪੂਰਾ ਅਠਾਸੀ ਇੱਕ ਇਕਿਆਸੀ।
ਹਾਂਜੀ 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 ਇਹ ਨੰਬਰ ਜੀ ਇਹਨਾਂ ਦਾ।
ਇਹ ਮੇਰਾ
ਇਸ ਨੰਬਰ ਦੇ ਉੱਤੇ eight three six double zero double eight one eight one ਇਹ ਇਹਨਾਂ ਦਾ ਫੋਨ ਨੰਬਰ ਜੇ। ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਧੀ ਰਾਣੀ ਦੀ ਸ਼ਗਨ ਜ਼ਰੂਰ ਭੇਜਿਓ। ਤੇ ਕਿੱਦਾਂ ਫਿਰ ਧੀ ਰਾਣੀ ਤੇ ਕੋਈ ਕੋਈ ਹੈ ਕਾਰੋਬਾਰ ਅੱਜ ਕੱਲ੍ਹ ਕਰਦੇ ਹੋ ਥੋੜ੍ਹਾ ਬਹੁਤਾ ਰੋ- ਜੀਵਨ ਨਿਰਵਾਹ ਲਈ?
ਕਾਰੋਬਾਰ ਤੇ ਇਤਨਾ ਆਪ ਜੀ ਨੂੰ ਪਤਾ ਹੀ ਹੈ ਜੀ, ਮੇਰੇ ਕੋਲ ਵੀ ਜੱਦੀ ਜਾਇਦਾਦ ਜਿੰਨੀ ਕੁ ਆ ਗਈ ਆਪ ਜੀ ਨੂੰ ਸਾਰਾ ਪਤਾ ਹੀ ਹੈਗਾ।
ਜੀ ਜੀ
ਇਹ ਸੰਗਤ ਦੇ ਸਹਿਯੋਗ ਨਾਲ ਹੀ ਆ ਸਾਰਾ।
ਜੀ।
ਕੋਈ ਬੇਟਾ ਮੇਰਾ ਇੱਕ ਅਮਰੀਕਾ ਦੇ ਵਿੱਚ ਬਣਿਆ, ਇੰਟਰਵਿਊ ਮੇਰੀ ਵੇਖ ਕੇ ਉਹਨੇ ਮਾਇਆ ਕੁਛ ਭੇਜੀ ਪਹਿਲਾਂ, ਤੇ ਉਹਦੇ ਨਾਲ ਘਰ ਦੇ ਜੋ ਪਹਿਲਾਂ ਮਾੜਾ ਥੋੜ੍ਹਾ ਬੜਾ ਲੀੜਾ ਕੱਪੜਾ ਕੋਈ ਬਣਾਇਆ ਵਾਂਗਾ।
ਜੀ ਜੀ। Very good, very good.
ਅਤੇ ਹੁਣ ਆਪ ਜੀ ਨੂੰ ਬੇਨਤੀ ਕੀਤੀ ਸੀ ਜੀ, ਅਤੇ ਆਪ ਜੀ ਪਹਿਲਾਂ ਵੀ ਬਹੁਤ ਕਿਰਪਾ ਕਰਦੇ ਮੇਰੇ 'ਤੇ ਬਾਹਰ ਦੀ ਸੰਗਤ ਦੇ ਸਹਿਯੋਗ ਦੇ ਨਾਲ।
ਬਿਲਕੁਲ ਠੀਕ
ਬਹੁਤ ਬਹੁਤ ਮੈਂ ਧੰਨਵਾਦੀ ਹਾਂ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਕਿ ਮੈਂ ਜਦੋਂ ਜਦੋਂ ਜੇਲ੍ਹ 'ਚੋਂ ਆਇਆ ਵਾਂ ਉਦੋਂ ਵੀ ਮੇਰੇ ਵੀਰਾਂ ਨੇ ਮੇਰੀ ਬਹੁਤ ਬਾਂਹ ਫੜੀ ਆ ਅਤੇ ਆਈ ਚਲਾਈ ਜਿਹੜੀ ਉਹ ਚੱਲੀ ਜਾਣ ਡਈ ਹੈਗੀ।
ਜੀ। ਜੀ। ਠੀਕ ਹੈ ਜੀ।
ਅਤੇ ਹੁਣ ਵੀ ਲਾ ਲਓ ਸਾਹਿਬ ਵੀ ਇੱਕੀ ਸਾਲ ਸਤਾਈ ਸਾਲ ਜੇਲ੍ਹ ਕੱਟ ਕੇ ਆਉਣੀ ਅਤੇ ਘਰ ਦੇ ਹਾਲਾਤ ਕਿਹੋ ਜਿਹੇ, ਬੇਟੀਆਂ ਤਿੰਨ ਬੇਟੀਆਂ, ਬੇਟਾ ਛੋਟਾ ਵਾ ਗਾ।
ਜੀ। ਓਕੇ।
ਅਤੇ ਪੈਲੀ ਵੀ ਜਿਹੜੀ ਉਹ ਸੱਤ ਕਨਾਲਾਂ ਸਾਨੂੰ ਤਿੰਨ ਭਰਾ, ਤਿੰਨਾਂ ਨੂੰ ਸੱਤ ਸੱਤ ਕਨਾਲਾਂ ਸਾਨੂੰ ਆਉਂਦੀ ਹੈਗੀ। ਅਤੇ ਉਹਦੇ ਹਿਸਾਬ ਨਾਲ ਜਦੋਂ ਇੰਨੀ ਲੰਮੀ ਜੇਲ੍ਹ ਹੋ ਜੇ ਅਤੇ ਉਹ ਤਾਂ ਧੰਨਵਾਦ ਆ ਮੈਂ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਚਲੋ ਮੇਰੀ ਬਾਂਹ ਫੜ ਛੱਡੀ, ਨਹੀਂ ਤਾਂ ਜਿਹੜੀ ਹੈਗੀ ਕਨਾਲ ਉਹ ਵੀ ਵਿਕ ਜਾਣੀ ਸੀਗੀ।
ਓਕੇ। ਠੀਕ ਹੈ
ਅਤੇ ਹੁਣ ਮੈਂ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਜਿਹੜੇ ਵੀਰ ਮੇਰੇ ਨੇ ਆਪ ਬਾਹਰੋਂ ਮਾਇਆ ਭੇਜੀ ਆ।
ਜੀ।
ਅਤੇ ਮੈਂ ਹੋਰ ਵੀ ਬੇਨਤੀ ਕਰਦਾ ਵੀਰ ਨੂੰ ਕਿ ਬਾਈ ਫਰਵਰੀ ਨੂੰ ਬੇਟੀ ਦਾ ਆਨੰਦ ਕਾਰਜ ਹੈਗਾ, ਆਪ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਆ ਅਤੇ ਆਪ ਜੀ ਨੇ ਕਿਰਪਾ ਕਰਨੀ ਬਾਈ ਤਰੀਕ ਨੂੰ ਜਿਹੜਾ ਆਨੰਦ ਕਾਰਜ ਆ ਉਹ ਆਪ ਦੇ ਸਹਿਯੋਗ ਦੇ ਨਾਲ ਹੀ ਮੈਂ ਕਰ ਸਕਦਾ ਵਾਂ, ਕਿਉਂਕਿ ਮੇਰੇ ਤੇ ਪੱਲੇ ਕੁਛ ਨਹੀਂ ਗਾ, ਇੱਕ ਗੁਰੂ ਮਹਾਰਾਜ ਦਾ ਨਾਮ ਹੀ ਆ ਸੱਚੇ ਪਾਤਸ਼ਾਹ ਦਾ।
ਜੀ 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 ਜੀ। ਬਿਲਕੁਲ ਬਿਲਕੁਲ। ਬਸ ਜੀ, ਫਿਰ ਜਿਨ੍ਹਾਂ ਦੇ ਵੱਲ ਗੁਰੂ ਆ ਤੇ ਫਿਰ ਸਤਿਗੁਰੂ ਕਿਰਪਾ ਕਰਨਗੇ।
ਅਤੇ ਹਾਂਜੀ ਹਾਂਜੀ ਮੈਂ ਬਹੁਤ ਧੰਨਵਾਦੀ ਹਾਂ, ਹਾਂਜੀ ਧੰਨਵਾਦੀ ਹਾਂ ਕਿ ਮੈਂ ਸ਼ਹੀਦ ਬਾਬਾ ਗੁਰਬਖਸ਼ ਸਿੰਘ ਮਾਣੋਚਾਹਲ ਦਾ ਸਾਥੀ ਹਾਂ ਅਤੇ ਉਹਨੂੰ ਉਹਨਾਂ ਦੀਆਂ ਸਿੱਖਿਆ ਹੀ ਇਹੋ ਜਿਹੀਆਂ ਸੀਗੀਆਂ ਜਿਹਦਾ ਕਰਕੇ ਕੋਈ ਪਰਮੇਸ਼ਰ ਸੱਚੇ ਪਾਤਸ਼ਾਹ ਨੇ ਐਸਾ ਨਾ ਰਿਹਾ ਕਿ ਮਹਾਰਾਜ ਨੇ ਭੁੱਲ ਨਹੀਂ ਕਰਾਈ, ਉਹਦਾ ਵੀ ਕੋਟਨ ਕੋਟ ਧੰਨਵਾਦ ਕਰਦੇ ਹਾਂ।
ਹਾਂਜੀ। ਵਾਹ। ਆ
ਅਤੇ ਆਹ ਸੰਗਤ ਦੇ ਵਿੱਚ ਇਸ ਤਰ੍ਹਾਂ ਵਿਚਰ ਰਹੇ ਹਾਂ, ਸਾਰੇ ਪਿਆਰ ਕਰਦੇ ਹੈਗੇ, ਬਹੁਤ ਬਹੁਤ ਮੈਂ ਧੰਨਵਾਦੀ ਹਾਂ।
ਵਾਹ। ਠੀਕ ਹੈ ਠੀਕ ਹੈ।
ਉਸ ਤੋਂ ਵੱਡਾ ਕਿ ਸ਼ਹੀਦ ਬਾਬਾ ਗੁਰਬਖਸ਼ ਸਿੰਘ ਮਾਣੋਚਾਹਲ ਦਾ ਸਾਥ ਮੈਨੂੰ ਕਰਨ ਦਾ ਮੌਕਾ ਮਿਲਿਆ ਅਤੇ ਮੇਰਾ ਜੀਵਨ ਜਿਹੜਾ ਉਹਦੇ ਵਿੱਚ ਮੇਰੇ ਕੋਲ ਕੋਈ ਗਲਤੀ ਨਹੀਂ ਹੋਈ, ਕੋਈ ਭੁੱਲ ਨਹੀਂ ਹੋਈ।
ਵਾਹ।
ਅਤੇ ਵਾਹਿਗੁਰੂ ਕਿਰਪਾ ਕਰਨ ਐਨ ਆਰ ਆਈ ਵੀਰਾਂ 'ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਉਹ ਵੀਰ ਸਾਡੀ ਬਾਂਹ ਫੜਦੇ ਰਹਿਣ ਅਤੇ ਸਾਡਾ ਜੀਵਨ ਜਿਹੜਾ ਰਹਿੰਦਾ ਬਾਕੀ ਆ ਸਮਾਂ ਉਹ ਬਤੀਤ ਹੋ ਜੇ।
ਠੀਕ ਹੈ ਜੀ ਜੀ।
ਮੈਂ ਤਾਂ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਭਾਈ ਸਾਹਿਬ ਥੋੜ੍ਹਾ ਇਸ ਪਾਸੇ ਆ ਜਾਓ। ਤੇ ਇਸ ਵਕਤ ਇਹ ਮੇਰੇ ਨਾਲ ਨੇ ਸਤਿਕਾਰਯੋਗ ਬੀਬੀ ਪ੍ਰਕਾਸ਼ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਬਚਿੱਤਰ ਸਿੰਘ, ਇਸ ਵਕਤ ਮਹਿਤੇ 'ਚ ਰਹਿੰਦੇ ਨੇ। ਤੇ ਇਕਾਨਵੇਂ ਇੱਕ ਸੌ ਤਰਵੰਜਾ ਛਪੰਜਾ ਸੱਤ ਸੌ ਪੰਜ ਇਹਨਾਂ ਦਾ ਫੋਨ ਨੰਬਰ ਜੀ। ਤੇ ਇਸ ਤੋਂ ਪਹਿਲਾਂ ਸਤਿਗੁਰੂ ਜੀ ਨੇ ਕਿਰਪਾ ਕੀਤੀ, ਬਹੁਤ ਵਾਰ ਇਸ ਪਰਿਵਾਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਧੰਨਵਾਦ ਖਾਲਸਾ ਏਡ ਦੀ ਨਾਂ ਦੀ ਜਥੇਬੰਦੀ ਦਾ, ਜਿਨ੍ਹਾਂ ਨੇ ਇਹਨਾਂ ਦਾ ਘਰ ਬਣਾਉਣ ਦੇ ਵਿੱਚ ਸੰਗਤ ਦਾ ਇਸ ਸਹਿਯੋਗ ਨਾਲ ਬੜਾ ਵੱਡਾ ਯੋਗਦਾਨ ਪਾਇਆ। ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ। ਤੇ ਪਿਛਲੇ ਦਿਨੀ ਬੀਬੀ ਜੀ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਵੀ ਕੁਝ ਮੁਸ਼ਕਲ ਆ ਤੇ ਕੋਈ ਸੇਵਾ ਦਾ ਪ੍ਰਬੰਧ ਸਾਡੇ ਕੋਲ ਜ਼ਰੂਰ ਕਰੋ। ਤੇ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਨਾਂ ਤੇ ਆਈ ਆਸਟ੍ਰੇਲੀਆ ਤੋਂ ਸੇਵਾ ਜਿਹੜੀ ਆ, ਉਹਦੇ ਵਿੱਚੋਂ ਪੰਦਰਾਂ ਹਜ਼ਾਰ ਦੀ ਭੇਟਾ ਅਸੀਂ ਇਹਨਾਂ ਦੇ ਸਪੁਰਦ ਵੀ ਕਰਨ ਜਾ ਰਹੇ ਹਾਂ। ਤੇ ਨੰਬਰ ਇਹਨਾਂ ਦਾ ਜੇ nine double one five three five six seven zero five, ਇਹ ਇਹਨਾਂ ਦਾ ਫੋਨ ਨੰਬਰ ਜੇ। ਤੇ ਬੀਬੀ ਜੀ, ਕੀ ਹਾਲਾਤ ਨੇ ਹੁਣ ਘਰ ਦੇ?
ਵੀਰ ਜੀ, ਹਾਲਾਤ ਇੱਦਾਂ ਹੀ ਆ, ਤੁਹਾਨੂੰ ਪਤਾ ਹੀ ਆ, ਕਾਕਾ ਇੱਕ ਹੀ, ਉਹ ਵੀ ਖਤਮ ਹੋ ਗਿਆ ਜੇ, ਅਤੇ ਇੱਕ ਬੇਟੀ ਸੀ, ਉਹਦਾ ਵਿਆਹ ਕੀਤਾ ਸੀ, ਘਰ ਵਾਲਾ ਉਹਦਾ ਵੀ ਖਤਮ ਹੋ ਗਿਆ, ਮੇਰੇ ਕੋਲ ਆਈ ਆ।
ਅੱਛਾ ਅੱਛਾ।
ਅਤੇ ਇੱਦਾਂ ਹੀ ਟਾਈਮ ਪਾਸ ਹੁੰਦਾ ਤੁਹਾਡੇ ਸਿਰ 'ਤੇ ਇੱਦਾਂ। ਬਾਹਰ ਮੇਰੇ ਵੀਰ ਭਰਾ ਸਾਰੇ ਜਿਹੜੇ ਮੇਰੀ ਬਹੁਤ ਮਦਦ ਕਰਦੇ ਆ, ਤੁਹਾਨੂੰ ਭੇਜਦੇ ਆ, ਤੁਸੀਂ ਫਿਰ ਸਾਨੂੰ ਦਿੰਦੇ ਜੇ, ਅਤੇ ਫਿਰ ਅਸੀਂ ਆਪਣਾ ਟਾਈਮ ਪਾਸ ਕਰੀ ਜਾਂਦੇ, ਕੁਛ ਮਿਹਨਤ ਕਰੀਦੀ ਆ, ਆਪਣਾ ਘਰ ਦਾ ਕੋਈ ਸੂਈ ਦਾ, ਕੋਈ ਸਿਲਾਈ ਦਾ, ਕੋਈ ਸਿਲਾਈਆਂ ਦਾ, ਅਤੇ ਟਾਈਮ ਪਾਸ ਕਰੀ ਜਾਈਦਾ।
ਜੀ ਜੀ, ਠੀਕ ਆ।
ਹੋਰ ਚਲੋ ਤੁਹਾਡੇ ਨਾਲ ਸਾਥ ਦੇਣ ਨਾਲ ਸਾਡਾ ਬਹੁਤ ਵਧੀਆ ਟਾਈਮ ਪਾਸ ਹੋਈ ਜਾਣ ਡਿਆ। ਤੁਸੀਂ ਬਹੁਤ ਵਾਰੀ ਸੇਵਾ ਕੀਤੀ ਮੇਰੀ, ਮੈਂ ਬਹੁਤ ਧੰਨਵਾਦ ਕਰਦੀ ਤੁਹਾਡਾ।
ਵੇਖੋ ਜੀ, ਜਿੰਨੀ ਵੀ ਸੇਵਾ ਤੇ ਭੇਜਣ ਵਾਲੇ ਉਹ ਬਾਹਰ ਬੈਠੇ ਵਾ, ਜਿਹੜੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਆ।
ਹਾਂ ਹਾਂ, ਨਹੀਂ ਨਹੀਂ, ਤੁਹਾਡੇ ਕਾਰਨ ਹੋਈ ਆ। ਮੈਨੂੰ ਕੌਣ ਜਾਣਦਾ ਸੀ, ਮੈਨੂੰ ਕੋਈ ਨਹੀਂ ਜਾਣਦਾ। ਮੈਂ ਬਾਕੀ ਜ਼ਿਆਦਾ ਨਹੀਂ ਕਿਸੇ ਨੂੰ ਕਹਿੰਦੀ, ਮੈਂ ਇੱਕ ਤੁਹਾਨੂੰ ਕਹਿੰਦੀ ਆ, ਜਾਂ ਕਿਤੇ ਮੈਨੂੰ ਪਤਾ ਲੱਗ ਜੇ ਘਰ ਮੇਰੇ ਆ ਜਾਂਦੇ ਆ ਕੋਈ ਪਰਿਵਾਰ, ਅਤੇ ਮੈਂ ਧੰਨਵਾਦ ਉਹਨਾਂ ਦਾ ਹੀ ਕਰਨੀ ਆ ਜਿਹੜੇ ਤੁਹਾਨੂੰ ਭੇਜਦੇ, ਫਿਰ ਤੁਸੀਂ ਮੈਨੂੰ ਦਿੰਦੇ ਜੇ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਅਤੇ ਮੈਂ ਕਰਦੀ ਰਹੂੰਗੀ ਇੱਦਾਂ, ਤੁਹਾਡੇ ਅੱਗੇ ਮਿੰਨਤ ਕਰੂੰਗੀ, ਮੈਂ ਬੇਨਤੀ ਵੀ ਕਰੂੰਗੀ ਅਤੇ ਭਰਾਵਾਂ ਵਾਂਗੂ ਵੀ ਤੁਹਾਨੂੰ ਕਹੂੰਗੀ ਵੀ ਅੱਜ ਆਹ ਲੋੜ ਆ, ਅੱਜ ਆਹ ਲੋੜ ਆ।
ਠੀਕ ਹੈ ਜੀ,
ਅਤੇ ਬਾਕੀ ਮੇਰੇ ਵੀਰ ਜਿਹੜੇ ਬਾਹਰ ਬੈਠੇ ਆ, ਉਹ ਵੀ ਸੋਚਦੇ ਰਹਿਣ। ਇੱਕ ਮੇਰੀ ਬੇਟੀ ਆ, ਵਿਧਵਾ ਬੈਠੀ ਆ ਘਰ ਵਿੱਚ, ਮੈਂ ਉਹਦਾ ਵੀ ਚਲੋ ਰੋਟੀ ਪਾਣੀ ਮੇਰਾ ਚੱਲਦਾ, ਚਲੋ ਹੁਣ ਆਪਾਂ ਟਾਈਮ ਪਾਸ ਕਰਾਂਗੇ, ਇੰਨੇ ਪੈਸਿਆਂ ਦੇ ਨਾਲ ਸਾਡਾ ਕੁਛ ਟਾਈਮ ਲੰਘੂਗਾ ਅਤੇ ਵਧੀਆ।
ਠੀਕ ਹੈ ਜੀ। ਨਹੀਂ ਕੋਈ ਗੱਲ ਨਹੀਂ, ਜੇ ਕੋਈ ਮੁਸ਼ਕਲ ਪ੍ਰੋਬਲਮ ਆਏ, ਮੈਨੂੰ ਪਤਾ ਲੱਗਾ ਤੁਹਾਡੀ ਕੋਈ ਦਵਾਈ ਦਾਰੂ ਵੀ ਚੱਲਦੀ ਆ, ਤੇ ਤੁਸੀਂ ਤਾਂ ਸਾਡੇ ਨੰਬਰ ਤੁਹਾਡੇ ਕੋਲ ਹੈਗੇ ਹੀ ਆ, ਤੁਸੀਂ ਸਾਨੂੰ ਫੋਨ ਕਰ ਦਿਓ।
ਹਾਂ, ਹਾਂਜੀ, ਚੱਲਦੀ ਚੱਲਦੀ ਦਵਾਈ ਮੈਨੂੰ ਬਹੁਤ। ਹਾਂਜੀ ਹਾਂਜੀ, ਬਾਕੀ ਪੁਲਿਸ ਨੇ ਬਹੁਤ ਟੈਰੋਕੈਟ ਕੀਤਾ ਮੈਨੂੰ ਵੀ, ਬਹੁਤ ਮਾਲ ਮੰਡੀ ਤੱਕ ਬਹੁਤ ਕੁੱਟਿਆ ਮਾਰਿਆ ਵਾ, ਅਤੇ ਸਰੀਰ ਕੰਮ ਨਹੀਂ ਕਰਦਾ, ਹੱਡੀਆਂ ਬਹੁਤ ਦੁਖਦੀਆਂ, ਮੇਰੀ ਦਵਾਈ ਹਰ ਟਾਈਮ ਚੱਲਦੀ ਆ।
ਓਏ ਹੋਏ,
ਅਤੇ ਮੈਂ ਇਹੋ ਹੱਥ ਜੋੜੂੰਗੀ ਕਿ ਚਲੋ ਮਹਾਰਾਜ ਵੱਡੀ ਉਮਰ ਕਰੇ ਮੇਰੇ ਵੀਰਾਂ ਦੀ, ਮੇਰੇ ਪੁੱਤਾਂ ਦੀ, ਜੋ ਵੀ ਮੈਨੂੰ ਸੇਵਾ ਭੇਜਦੇ ਆ, ਅਤੇ ਕਰਦੀ ਰਹੂੰਗੀ ਸਤਿਕਾਰ ਮਰਦਿਆਂ ਤੱਕ।
ਕੋਈ ਨਹੀਂ। ਜੀ ਜੀ, ਠੀਕ ਹੈ ਜੀ,
ਵੀਰ ਜੀ ਬਲਵਿੰਦਰ ਸਿੰਘ ਦਾ ਵੀ ਕਰੂੰਗੀ, ਜਿਨ੍ਹਾਂ ਦੇ ਜ਼ਰੀਏ ਮੈਨੂੰ ਸਭ ਕੁਛ ਮੇਰਾ ਹੱਥ ਵਟਾਉਂਦੇ ਆ ਜਾਂ ਮੈਨੂੰ ਦੁੱਖ ਸੁਣਦੇ ਮੇਰਾ।
ਜੀ ਜੀ।
ਚਿਰਾਂ ਦਾ ਮੇਰੇ ਨਾਲ ਇਹਨਾਂ ਦਾ ਸੰਪਰਕ ਵਾ। ਮੈਂ ਹੋਰ ਕਿਤੇ ਨਹੀਂ ਕਰਦੀ ਫੋਨ, ਨਾ ਕਿਤੇ ਬਾਹਰ ਕਰੂੰਗੀ ਨਾ ਹੋਰ ਕਿਤੇ ਕਰੂੰਗੀ, ਇਹਨਾਂ ਨੂੰ ਫੋਨ ਕਰਦੀ ਅਤੇ ਕਰਦੀ ਵੀ ਰਹੂੰਗੀ ਜਿੰਨਾ ਚਿਰ ਸਾਹ ਪਰਮਾਤਮਾ ਨੇ ਦਿੱਤੇ ਆ।
ਕੋਈ ਨਹੀਂ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਦ ਤੱਕ ਕਿਰਪਾ ਕਰਕੇ ਸੇਵਾ ਲੈ ਰਿਹਾ, ਅਸੀਂ ਹਮੇਸ਼ਾ ਸ਼ਹੀਦ ਪਰਿਵਾਰਾਂ ਦੀ ਸੇਵਾ 'ਚ ਹਾਜ਼ਰ ਹਾਂ।
ਹਾਂਜੀ ਹਾਂਜੀ ਹਾਂਜੀ, ਇਹਨਾਂ ਦੀ ਵੱਡੀ ਉਮਰ ਹੋਵੇ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੀ।
ਸਤਿਗੁਰ ਕਿਰਪਾ।
ਮੇਰੇ ਵਾਸਤੇ ਤਾਂ ਇਹੋ ਹੀ ਬੇਨਤੀ ਵੀ ਵੱਡੀ ਉਮਰ ਹੋਵੇ, ਮਹਾਰਾਜ ਗੁਰੂ ਰਾਮਦਾਸ ਚੜ੍ਹਦੀ ਕਲਾ ਰੱਖੇ ਇਹਨਾਂ ਦੀ।
ਠੀਕ ਹੈ ਜੀ,
ਹਾਂ, ਤੇ ਅਸੀਂ ਆਉਂਦੇ ਰਹੀਏ ਇਹਨਾਂ ਕੋਲ, ਚਲੋ ਸਾਡਾ ਦੁੱਖ ਸੁਣਦੇ ਰਹਿਣ।
ਠੀਕ ਹੈ ਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਬਾਕੀ ਵੀਰ ਜੀ।
ਸਾਧ ਸੰਗਤ ਜੀ, ਦੋਵਾਂ ਪਰਿਵਾਰਾਂ ਦਾ ਜਿਹੜਾ ਇਹ ਸੇਵਾ ਸੀਗੀ ਅੱਜ, ਅਸੀਂ ਦੋਵਾਂ ਦੇ ਤੀਹ ਹਜ਼ਾਰ ਰੁਪਈਆ ਉਹਦੇ ਚੋਂ ਕੀਤੀ ਆ। ਬਾਕੀ ਪਰਿਵਾਰ ਕੁਛ ਸਾਡੇ ਕੋਲ ਪਹੁੰਚਣ ਵਾਲੇ ਆ, ਜਲਦੀ ਉਹਨਾਂ ਦਾ ਵੇਰਵਾ ਵੀ ਤੁਹਾਡੇ ਨਾਲ ਸਾਂਝਾ ਕਰਕੇ ਤੇ ਵੀਡੀਓ ਜਿਹੜੀ ਆ ਜਲਦੀ ਅਸੀਂ ਅਪਲੋਡ ਕਰ ਦੇਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।